ਸਤਿ ਸ਼੍ਰੀ ਅਕਾਲ ਜੀ, ਮੈਂ ਪੂਨਮ ਰਤੂੜੀ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼। ਜੇਕਰ ਤੁਸੀਂ ਵੀ ਬੜੇ ਸਵਾਦ ਦੇ ਨਾਲ ਬਾਹਰ ਦੀ ਚੀਜ਼ਾਂ ਖਾਂਦੇ ਹੋ ਤਾਂ ਸਾਵਧਾਨ ਹੋ ਜਾਓ। ਜੀ ਹਾਂ, ਅਕਸਰ ਹੀ ਵੇਖਿਆ ਜਾਂਦਾ ਹੈ ਕਿ ਜਿਹੜੇ ਲੋਕ ਨੇ ਉਹ ਬਾਹਰ ਦੀ ਚੀਜ਼ਾਂ ਬੜੇ ਹੀ ਸਵਾਦ ਲੈ ਕੇ ਬੜੇ ਹੀ ਆਨੰਦ ਨਾਲ ਖਾਂਦੇ ਨੇ, ਪਰ ਕਈ ਵਾਰ ਕੀ ਹੁੰਦਾ ਹੈ ਕਿ ਉਹਨਾਂ ਚੀਜ਼ਾਂ ਦੇ ਵਿੱਚ ਕੁਝ ਇਹੋ ਜਿਹਾ ਨਿਕਲਦਾ ਹੈ ਕਿ ਲੋਕ ਵੇਖ ਕੇ ਹੈਰਾਨ ਵੀ ਹੁੰਦੇ ਨੇ ਤੇ ਕਈ ਵਾਰ ਉਹਨਾਂ ਦੀ ਸਿਹਤ ਤੇ ਵੀ ਅਸਰ ਪੈਂਦਾ ਹੈ। ਜੀ ਹਾਂ, ਇੱਦਾਂ ਦਾ ਇੱਕ ਮਾਮਲਾ ਪਟਿਆਲਾ ਦੇ ਅਰਬਨ ਸਟੇਟ ਤੋਂ ਸਾਹਮਣੇ ਆਇਆ, ਜਿੱਥੇ ਇੱਕ ਚਾਟ ਦੀ ਦੁਕਾਨ ਤੋਂ ਕਿਸੇ ਵਿਅਕਤੀ ਨੇ ਇੱਕ ਚਾਟ ਪਾਪੜੀ ਲਿੱਤੀ ਤੇ ਉਹਦੇ ਵਿੱਚੋਂ ਛਿਪਕਲੀ ਨਿਕਲੀ। ਜੀ ਹਾਂ, ਤੁਸੀਂ ਸਹੀ ਸੁਣਿਆ, ਚਾਟ ਪਾਪੜੀ ਦੇ ਵਿੱਚੋਂ ਇੱਕ ਛਿਪਕਲੀ ਨਿਕਲੀ। ਦੱਸ ਦਈਏ ਕਿ ਅਰਬਨ ਸਟੇਟ 'ਚ ਮਸ਼ਹੂਰ ਚਾਟ ਸ਼ਾਪ ਸਥਿਤ ਹੈ, ਜੋ ਕਿ ਬਿੱਟੂ ਪਰਦੇਸੀ ਦੀ ਸ਼ਾਪ ਹੈ। ਇੱਥੇ ਦੁਕਾਨ ਤੇ ਗ੍ਰਾਹਕਾਂ ਵੱਲੋਂ ਹੰਗਾਮਾ ਕੀਤਾ ਗਿਆ। ਦਰਅਸਲ ਦੁਕਾਨ ਤੋਂ ਪਾਪੜੀ ਚਾਟ ਲੈਣ ਗਏ ਇੱਕ ਗ੍ਰਾਹਕ ਵੱਲੋਂ ਸਨਸਨੀਖੇਜ਼ ਇਲਜ਼ਾਮ ਲਗਾਉਣ ਦਾ ਮਾਮਲਾ ਸਾਹਮਣੇ ਆਇਆ। ਸ਼ਿਵਨਗਰ ਦੇ ਰਹਿਣ ਵਾਲੇ ਸ਼ਾਂਤ ਮਾਲਕ ਨੇ ਦੱਸਿਆ ਕਿ ਉਹ ਰਾਤ ਕਰੀਬ ਦਸ ਵਜੇ ਬਿੱਟੂ ਪਰਦੇਸੀ ਕੋਲੋਂ ਚਾਟ ਪਾਪੜੀ ਪੈਕ ਕਰਵਾ ਕੇ ਘਰ ਲੈ ਗਿਆ ਸੀ। ਇਸ ਦੌਰਾਨ ਜਿਵੇਂ ਹੀ ਉਸਨੇ ਘਰ ਪਹੁੰਚ ਕੇ ਚਾਟ ਪਾਪੜੀ ਦੇ ਲਿਫਾਫੇ ਨੂੰ ਖੋਲ ਕੇ ਭਾਂਡੇ 'ਚ ਪਾਇਆ ਤਾਂ ਇੱਕ ਵੱਡੀ ਛਿਪਕਲੀ ਨਿਕਲੀ। ਇਸ ਤੋਂ ਬਾਅਦ ਉਹ ਤੁਰੰਤ ਮਾਮਲੇ ਦੀ ਸ਼ਿਕਾਇਤ ਲੈ ਕੇ ਬਿੱਟੂ ਪਰਦੇਸੀ ਦੀ ਦੁਕਾਨ ਤੇ ਪਹੁੰਚ ਗਿਆ। ਗ੍ਰਾਹਕ ਦਾ ਦੋਸ਼ ਹੈ ਕਿ ਦੁਕਾਨਦਾਰ ਦੀ ਸ਼ਿਕਾਇਤ ਤੇ ਧਿਆਨ ਨਾ ਦੇਣ ਦੇ ਬਿੱਟੂ ਪਰਦੇਸੀ ਦੇ ਹੱਕ 'ਚ ਆਏ ਬਾਜ਼ਾਰ ਦੇ ਮੁਖੀ ਨੇ ਗ੍ਰਾਹਕ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ, ਪਰ ਜਦੋਂ ਮੀਡੀਆ ਨੇ ਦਖਲ ਦਿੱਤਾ ਤਾਂ ਪ੍ਰਧਾਨ ਕਾਰ ਵਿੱਚ ਬੈਠ ਕੇ ਨੌ ਦੋ ਗਿਆਰਾਂ ਹੋ ਗਏ। ਇਸ ਦੌਰਾਨ ਗ੍ਰਾਹਕ ਵੱਲੋਂ ਲਾਏ ਗਏ ਦੋਸ਼ ਤੋਂ ਬਾਅਦ ਬਿੱਟੂ ਪਰਦੇਸੀ ਦੇ ਸੰਚਾਲਕ ਦੁਕਾਨ ਦੇ ਸ਼ਟਰ ਬੰਦ ਕਰਕੇ ਉੱਥੋਂ ਚਲੇ ਗਏ। ਕਿੰਨਾ ਮਾੜਾ ਹਾਲ ਹੋਇਆ ਪਿਆ ਦੁਕਾਨਦਾਰਾਂ ਦਾ, ਜੋ ਇੰਨਾ ਧਿਆਨ ਵੀ ਨਹੀਂ ਰੱਖ ਸਕਦੇ। ਜੇਕਰ ਇਹ ਛਿਪਕਲੀ ਵਾਲੀ ਚਾਟ ਪਾਪੜੀ ਉਹ ਗ੍ਰਾਹਕ ਜਾਂ ਉਸਦਾ ਪਰਿਵਾਰ ਖਾ ਲੈਂਦਾ ਤਾਂ ਉਹਨਾਂ ਨੂੰ ਕੁਝ ਹੋ ਜਾਂਦਾ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੁੰਦਾ? ਪਹਿਲਾਂ ਵੀ ਕੇਕ ਖਾਣ ਕਰਕੇ ਬੱਚੇ ਦੀ ਮੌਤ ਹੋਈ ਸੀ। ਇੱਕ ਵਾਰ ਫਿਰ ਦੁਕਾਨਦਾਰਾਂ ਵੱਲੋਂ ਲਾਪਰਵਾਹੀ ਵਰਤੀ ਗਈ ਹੈ। ਕੀ ਹੈ ਪੂਰਾ ਮਾਮਲਾ, ਸੁਣੋ ਇਸ ਵੀਡੀਓ ਦੇ ਵਿੱਚ।
ਤੋਂ ਹੁਣੇ
ਇੱਕ ਮਿੰਟ।
ਇਹ ਇਹਨਾਂ ਦੀ ਦੁਕਾਨ ਦੀ ਲਓ,
ਕਿਹੜੀ ਆ ਸ਼ਾਪ? ਬਿੱਟੂ ਪਰਦੇਸੀ।
ਵਾਈਟ ਕਰ ਪਹਿਲੇ ਯਾਰ, ਛੱਡ।
ਪਹਿਲੇ ਬਾਈਟ ਕਰੋ ਭਾਈ।
ਹਾਂਜੀ ਹਾਂਜੀ।
ਬਿੱਟੂ ਪਰਦੇਸੀ ਤੋਂ ਹੁਣੇ ਆਪਾਂ ਥੋੜੀ ਦੇਰ ਪਹਿਲਾਂ ਇੱਕ ਚਾਟ ਲੈ ਗਏ ਸੀ, ਇਹ ਵਿੱਚੋਂ ਮਰੀ ਹੋਈ ਛਿਪਕਲੀ ਨਿਕਲੀ ਆ।
ਹਾਂਜੀ।
ਆਹ ਦੇਖੋ, ਅਸੀਂ ਨਾਲ ਲੈ ਕੇ ਆਏ ਆ। ਘਰ ਦੇ ਬੱਚੇ ਹੈਗੇ ਸਾਡੇ ਛੋਟੇ, ਅਸੀਂ ਖਾਣ ਲੱਗੇ ਸੀ, ਵਿੱਚੋਂ ਨਿਆਣੇ ਜਿੱਦਾਂ ਖਾ ਪਾਉਂਦੇ ਕਿ ਫਟਾਫਟ ਦਿਓ, ਫਟਾਫਟ ਦਿਓ, ਵਿੱਚੋਂ ਇਹ ਕੰਮ ਨਿਕਲਿਆ ਹੈਗਾ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਇਸ ਮਾਰਕੀਟ ਦੇ ਐਸੋਸੀਏਸ਼ਨ ਦੇ ਕੋਈ ਪ੍ਰੈਜ਼ੀਡੈਂਟ ਹੋਣਗੇ, ਇਲੈਕਟ੍ਰੀਕਲ ਵਾਲੇ ਹੈਗੇ ਇੱਥੇ ਕੋਈ, ਉਹਨਾਂ ਨੇ ਇਹਨਾਂ ਦੇ ਜਿਹੜੇ ਹੈਗੇ ਆ ਭਜਾਤਾ ਸਾਰੇ।
ਅੱਛਾ ਜੀ। ਹਾਂਜੀ।
ਆ ਦੇਖੋ ਇੱਕ ਵਾਰ ਇੱਧਰ।
ਇਹ ਛਿਪਕਲੀ ਇਹਦੇ ਵਿੱਚ ਨਿਕਲੀ ਹੈ?
ਹਾਂਜੀ, ਇਹਦੇ ਵਿੱਚੋਂ ਨਿਕਲੀ ਹੈ ਜੀ। ਆਹ ਦੇਖੋ ਜੀ,
ਠੀਕ ਹੈ ਜੀ। ਹਾਂਜੀ।
ਇਹ ਇਹ ਐਡੀ ਪ੍ਰੈਸਟੀਜੀਅਸ ਸ਼ਾਪ ਹੈ ਸ਼ਹਿਰ ਦੀ, ਉਹਦੇ ਵਿੱਚ ਉਹਦੇ ਅੱਗੇ ਇਹ ਹਾਲ ਹੈ ਜੀ।
ਹਾਂਜੀ। ਅੱਛਾ ਜੀ।
ਦੱਸੋ, ਘਰ ਦੇ ਵਿੱਚ ਛੋਟੇ।
ਨਹੀਂ, ਤੁਸੀਂ ਫੂਡ ਇੰਸਪੈਕਟਰ ਨੂੰ ਫੋਨ ਕੀਤਾ ਕੋਈ?
ਨਹੀਂ, ਹਜੇ ਕਿਸੇ ਨੂੰ ਨਹੀਂ ਕੀਤਾ। ਜੇ ਇਹਨਾਂ ਨਾਲ ਆ ਕੇ ਗੱਲ ਕੀਤੀ, ਇਹ ਵਿੱਚੋਂ ਇਹ ਪ੍ਰਧਾਨ ਜੀ ਜਿਹੜੇ ਸੀ ਇੱਥੇ ਦੇ ਮਾਰਕੀਟ ਦੇ, ਪਤਾ ਨਹੀਂ ਕਿਹੜੇ ਇਲੈਕਟ੍ਰੀਕਲ ਸ਼ਾਪ ਵਾਲੇ ਹੈਗੇ ਆ ਜੋਤੀ ਨਗਰ ਵਾਲੇ, ਉਹਨਾਂ ਨੇ ਇਹਨਾਂ ਨੂੰ ਭਜਾਤਾ ਹੈਗਾ ਤੇ ਆਪ ਵੀ ਇੱਧਰੋਂ ਨਿਕਲ ਗਏ ਹੈਗੇ।
ਅੱਛਾ।
ਮੇਰੇ ਕੋਲ ਫੂਡ ਇੰਸਪੈਕਟਰ ਦਾ ਨੰਬਰ ਹੈ ਨਹੀਂ। ਮੈਂ ਪਲੀਜ਼ ਇਹਨਾਂ ਤੇ ਕਾਰਵਾਈ ਤਾਂ ਕਰਨੀ ਕਰਨੀ ਹੈ। ਇਹ ਇਹਨਾਂ ਨੇ ਸਾਡੇ ਨਾਲ ਕੀਤਾ ਹੈਗਾ ਜੀ। ਉਸ ਤੋਂ ਬਾਅਦ ਵੀ ਜਿਹੜੇ ਮੇਨ ਹੈਗੇ ਆ, ਉਹ ਤੋਂ ਲੜਦੇ ਪਏ ਆ ਕਿ ਜੋ ਇਹ ਮੈਨੂੰ ਸਾਨੂੰ ਖੁਦ ਨਹੀਂ ਸਮਝ ਲੱਗੀ।
ਬਿਲਕੁਲ ਜੀ। ਕਿਹਨਾਂ ਤੋਂ ਕਰਵਾ ਦਾਂਗੇ, ਇਹ ਗੱਲ ਸਮਝ ਨਹੀਂ ਲੱਗੀ।
ਅਸੀਂ ਕਿਸੇ ਨੂੰ ਘੁਮਾ ਦਿੰਦੇ ਆ, ਜੇ ਕਰ ਲੈਂਦੇ ਆ ਉਹ।